ਪੰਜਾਬ ਵਿੱਚ ਪੰਚਾਇਤੀ ਚੋਣਾਂ ਲਈ ਕਾਗਜ਼ ਦਾਖਲ ਕਰਨ ਦਾ ਅੱਜ ਆਖਰੀ ਦਿਨ ਸੀ। ਸਰਪੰਚ ਬਣਨ ਦੇ ਇੱਛੁਕ ਲੋਕਾਂ ਦੇ ਵੱਲੋਂ ਫਾਰਮ ਭਰੇ ਗਏ ਨੇ। ਇਸੇ ਕੜੀ ਦੇ ਵਿੱਚ ਅੱਜ ਮੁਕਤਸਰ ਸਾਹਿਬ ਤੋਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਕਿ ਕਾਫੀ ਦਿਲਚਸਪ ਤਸਵੀਰਾਂ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਮੁਕਤਸਰ ਦੇ ਵਿੱਚ ਪੰਚਾਇਤੀ ਚੋਣਾਂ ਲਈ ਸਰਪੰਚ ਦੇ ਕਾਗਜ਼ ਭਰਨ ਦੇ ਲਈ ਇੱਕ ਲਾੜਾ ਸਿਹਰਾ ਬੰਨ ਕੇ ਆਪਣੀ ਬਰਾਤ ਸਣੇ ਹੀ ਬੀਡੀਓ ਦਫ਼ਤਰ ਪਹੁੰਚ ਗਿਆ। ਇਸ ਦੌਰਾਨ ਕੇਵਲ ਸਰਬਾਲਾ ਹੀ ਨਹੀਂ, ਪੂਰੀ ਬਾਰਾਤ ਉਸ ਦੇ ਨਾਲ ਮੌਜੂਦ ਸੀ। ਲਾੜੇ ਨੇ ਸਿਹਰਾ ਬੰਨ ਕੇ ਕਾਗਜ਼ ਜਮ੍ਹਾਂ ਕਰਵਾਏ ਅਤੇ ਫਾਈਲ ਵਾਪਸ ਮਿਲਣ ਦੇ ਉੱਤੇ ਨਿਰਾਸ਼ਾ ਵੀ ਜਤਾਈ। ਹਾਲਾਂਕਿ ਉਸ ਦੇ ਵੱਲੋਂ ਲਾਈਨ ਵਿੱਚ ਲੱਗ ਕੇ ਧੱਕੇ ਵੀ ਖਾਧੇ ਗਏ, ਲੇਕਿਨ ਫਿਰ ਆਪਣੀ ਫਾਈਲ ਜਮ੍ਹਾਂ ਕਰਵਾਉਣ ਵਿੱਚ ਸਫਲ ਰਿਹਾ।
ਕੀ ਤੁਹਾਡਾ ਨਾਂ ਤੇ ਕਿਹੜਾ ਪਿੰਡ ਹੈ ਜੀ?
ਮੈਂ ਲਾਲ ਭਾਈ ਉੱਤਰੀ ਤੋਂ ਤੇਜਿੰਦਰ ਸਿੰਘ।
ਤੇ ਕਿਸ ਦੀ ਚੋਣ ਲੜ ਰਹੇ ਹੋ ਜੀ ਤੁਸੀਂ?
ਸਰਪੰਚੀ ਦੀ।
ਤੇ ਅੱਜ ਤੁਸੀਂ ਦੂਲ੍ਹਾ ਬਣੇ ਹੋ, ਤੁਸੀਂ ਵਿਆਹ ਦੀ ਬਰਾਤ ਜਾਣਾ ਸੀ ਤੇ ਅੱਜ ਤੁਸੀਂ ਇੱਥੇ ਕਾਗਜ਼ ਲੰਬੀ ਦਾਖਲ ਕਰ ਰਹੇ ਹੋ, ਕਿੰਨੀ ਕੁ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ ਜੀ?
ਹਾਂਜੀ। ਬਹੁਤ ਜੀ, ਕੋਈ ਇੱਥੇ ਇਨਸਾਨੀਅਤ ਨਾਲ ਨਾ ਹੈ ਨਹੀਂ ਜੀ।
ਤੇ ਗੱਲ ਕਰੀਏ
ਜਦੋਂ ਮੈਂ ਫਾਈਲ ਫੜਾਉਣ ਲੱਗਿਆ, ਮਨ ਲੱਗ ਗਏ, ਮੇਰੀ ਫੇਰ ਕਿਹੜਾ ਵਾਪਸ ਕਰਤੀ ਇਹਨਾਂ ਨੇ।
ਤੇ ਉਹਨਾਂ ਨੇ ਦੇਖਿਆ ਨਹੀਂ ਗਿਆ ਵੀ ਚਲੋ ਦੂਲ੍ਹਾ ਬਰਾਤ ਵੀ ਜਾਣੀ ਹੈ ਲੇਟ ਹੋਣਾ?
ਆ ਕੋਈ ਮਜਬੂਰੀ ਨਹੀਂ ਸਮਝੀ ਜੀ।
ਬੜਾ ਸਾਈਡ ਦੇ। ਅੱਜ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਚੱਲੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਲੋਕਤੰਤਰ ਨੂੰ ਮਜ਼ਬੂਤ ਕਰਨਾ।
ਹਾਂਜੀ।
ਖੜ ਚਾਚਾ, ਖੜ ਜਾ ਯਾਰ, ਆਈ ਨਹੀਂ ਅਜੇ।
ਤੇ ਹੁਣ ਤੁਹਾਡੀ ਜਿਹੜੀ ਫਾਈਲ ਆ ਕੰਪਲੀਟ ਹੋ ਗਈ ਜੀ?
ਹਾਂਜੀ ਹਾਂਜੀ।
ਪ੍ਰਸ਼ਾਸਨ ਦੇ ਪ੍ਰਬੰਧਾਂ ਨੂੰ ਕਿਵੇਂ ਵੇਖਦੇ ਹੋ?
ਕੋਈ ਪ੍ਰਬੰਧ ਹੈ ਨਹੀਂਗਾ ਜੀ, ਕੋਈ ਲੈਣ ਦਾ।
ਦੱਸ ਦਈਏ ਕਿ ਲਾੜਾ ਤਜਿੰਦਰ ਸਿੰਘ, ਜੋ ਕਿ ਲਾਲਬਾਈ ਤੋਂ ਸਰਪੰਚ ਦੇ ਅਹੁਦੇ ਲਈ ਕਾਗਜ਼ ਦਾਖਲ ਕਰਨ ਲਈ ਆਇਆ ਸੀ, ਜਿਸ ਦੇ ਨਾਲ ਕਿ ਉਸ ਦੀ ਪੂਰੀ ਬਰਾਤ ਵੀ ਪਹੁੰਚੀ। ਤਜਿੰਦਰ ਸਿੰਘ ਉਰਫ ਤੇਜੀ ਨੇ ਦੱਸਿਆ ਕਿ ਉਹ ਬਰਾਤ ਸਮੇਤ ਇੱਥੇ ਪਹੁੰਚੇ ਨੇ, ਉਹਨਾਂ ਨੇ ਸਰਪੰਚੀ ਦੇ ਕਾਗਜ਼ ਫਾਈਲ ਕਰਨੇ ਨੇ, ਲੇਕਿਨ ਉਹਨਾਂ ਦੇ ਨਾਲ ਅਧਿਕਾਰੀਆਂ ਦੇ ਵੱਲੋਂ ਸਹੀ ਵਤੀਰਾ ਨਹੀਂ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਪ੍ਰਬੰਧ ਵੀ ਅਧੂਰੇ ਕੀਤੇ ਗਏ ਨੇ, ਜਿਸ ਦੇ ਚਲਦਿਆਂ ਉਹਨਾਂ ਨੂੰ ਅਤੇ ਉਹਨਾਂ ਦੇ ਨਾਲ ਆਈ ਬਾਰਾਤ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। Jagbani ਟੀਵੀ ਲਈ ਐਚ ਐਸ ਟੁੱਡੀ ਦੀ ਰਿਪੋਰਟ।